ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ। ਅੱਜ ਆਪਾਂ ਗੱਲ ਕਰਦੇ ਹਾਂ ਗਿਆਨੀ ਬੂਟਾ ਸਿੰਘ ਜੀ ਬਾਰੇ, ਜੋ ਹਰ ਇੱਕ ਨੂੰ ਮਾੜਾ ਬੋਲਦੇ ਨੇ। ਅੱਜ ਤੱਕ ਉਹਨਾਂ ਨੇ ਕਿਸੇ ਦੀ ਪੱਖ ਦੀ ਗੱਲ ਕੀਤੀ ਹੋਈ ਨਹੀਂ। ਸਰਕਾਰ ਨੂੰ ਜਿੰਨਾ ਮਰਜ਼ੀ ਮਾੜਾ ਬੋਲੀ ਜਾਣ, ਕੋਈ ਚੱਕਰ ਨਹੀਂ, ਪੋਲੀਟਿਕਸ ਹੈ। ਸਰਕਾਰ ਕੋਈ ਵੀ ਆ ਜੇ, ਜੋ ਕੰਮ ਚਾਹੀਦਾ ਆਮ ਜਨਤਾ ਨੂੰ ਉਹ ਨਹੀਂ ਕਰਾਉਂਦੇ, ਤਾਂ ਸਰਕਾਰ ਨੂੰ ਬੋਲਣ ਦਾ ਹੱਕ ਆ, ਬੋਲੀ ਜਾਣ, ਕੋਈ ਚੱਕਰ ਨਹੀਂ। ਪਰ ਉਹ ਦੂਜਾ ਹਮੇਸ਼ਾ ਕਿਸਾਨਾਂ ਨੂੰ ਵੀ ਬਹੁਤ ਗਲਤ ਬੋਲਦੇ ਨੇ, ਕਿਸਾਨ ਭਰਾਵਾਂ ਨੂੰ ਵੀ ਬਹੁਤ ਗਲਤ ਬੋਲਦੇ ਨੇ। ਮੈਨੂੰ ਲੱਗਦਾ ਥੋੜ੍ਹਾ ਟਾਈਮ ਹੀ ਹੈ, ਇਹਨਾਂ ਨੂੰ ਵੀ ਮੁੱਲ ਚੁਕਾਉਣਾ ਪਊ। ਕਿਸਾਨ ਭਾਈਚਾਰੇ ਨੂੰ ਵੀ ਇਹਦੇ ਨਾਲ ਗੱਲ ਕਰਨੀ ਬਹੁਤ ਜ਼ਰੂਰੀ ਹੈ। ਬਹੁਤ ਗਲਤ ਬੋਲਦਾ ਇਹ ਕਿਸਾਨਾਂ ਬਾਰੇ ਵੀ। ਖੁਦ ਅੰਮ੍ਰਿਤ ਛਕਿਆ ਹੋਇਆ, ਵਾਹਿਗੁਰੂ ਦੇ ਲੜ ਲੱਗੇ ਵੇ ਆ, ਪਰ ਫਿਰ ਵੀ ਇਹ ਗੁਰਸਿੱਖ ਨੂੰ ਵੀ ਹਮੇਸ਼ਾ ਗਲਤ ਕਹਿੰਦੇ ਨੇ, ਸਿੱਖਾਂ ਨੂੰ ਵੀ ਬਹੁਤ ਗਲਤ ਕਹਿੰਦੇ ਨੇ। ਹਰ ਵੀਡੀਓ ਦੇ ਵਿੱਚ ਇਹਨਾਂ ਨੇ ਕਿਸੇ ਨਾ ਕਿਸੇ ਨੂੰ ਜ਼ਰੂਰ ਤਾੜਨਾ। ਤੇ ਮੈਂ ਉਹ ਪ੍ਰੈਸ ਰਿਪੋਰਟਰਾਂ ਨੂੰ ਵੀ ਕਹਿਣਾ ਚਾਹੁੰਦਾ ਜਿਹੜੇ ਇਹਦੇ ਨਾਲ ਗੱਲ ਕਰਦੇ ਨੇ ਫੋਨ ਤੇ, ਮੁੜ ਕੇ ਵੀਡੀਓ ਰਿਕਾਰਡਿੰਗ ਕਰਕੇ ਆਪਦੇ ਚੈਨਲ ਤੇ ਚਲਾਉਂਦੇ ਨੇ, ਉਹ ਇਸ ਨੂੰ ਇਹ ਸਵਾਲ ਕਿਉਂ ਨਹੀਂ ਪੁੱਛਦੇ ਕਿ ਇਹਦਾ ਕਿਸਾਨਾਂ ਨੇ ਕੀ ਵਿਗਾੜਿਆ, ਕਿ ਇਹ ਕਿਸਾਨਾਂ ਨੂੰ ਹਮੇਸ਼ਾ ਗਲਤ ਕਹਿੰਦਾ, ਸਿੱਖਾਂ ਨੂੰ ਹਮੇਸ਼ਾ ਗਲਤ ਕਹਿੰਦਾ। ਆਪਦੀ ਖੁਦ ਦੀ ਵੀਡੀਓ ਵਾਇਰਲ ਇੰਨੀ ਹੋਈ ਸੀ ਚੋਰੀ ਕਰਦੇ ਦੀ, ਗੋਲਕ ਚੋਰ ਦੀ, ਕਿ ਇਹਨਾਂ ਦਾ ਨਾਮ ਵੀ ਪਿਆ ਵਾ ਇੱਕ, ਕਿ ਇਹਨਾਂ ਨੂੰ ਇਸ ਵਿਸ਼ੇ ਤੇ ਕਿਉਂ ਨਹੀਂ ਉਹ ਬੰਦੇ ਗੱਲ ਕਰਦੇ ਇਹਦੇ ਨਾਲ ਕਿ ਤੁਸੀਂ ਕਿਸਾਨਾਂ ਨੂੰ ਹਮੇਸ਼ਾ ਗਲਤ ਬੋਲਦੇ ਹੋ, ਸਿੱਖਾਂ ਨੂੰ ਹਮੇਸ਼ਾ ਗਲਤ ਬੋਲਦੇ ਹੋ। ਪ੍ਰੈਸ ਰਿਪੋਰਟਰ ਕਿਉਂ ਨਹੀਂ ਸਵਾਲ ਕਰਦੇ ਇਹਨੂੰ ਕਿ ਤੁਸੀਂ ਹਰ ਇੱਕ ਨੂੰ ਗਲਤ ਬੋਲਦੇ ਹੋ, ਹਰ ਇੱਕ ਦੇ ਨਾਲ ਤੁਸੀਂ ਗਲਤ ਪੰਗਾ ਲੈਂਦੇ ਹੋ? ਕਿਸਾਨ ਹੁਣ ਦਿੱਲੀ ਆਪਦੀ ਜੋ ਮੰਗ ਹੈ ਉਹ ਪੂਰੀ ਕਰਾਉਣ ਦੇ ਲਈ ਸੰਘਰਸ਼ ਕਰ ਰਹੇ ਨੇ, ਲੰਮਾ ਸੰਘਰਸ਼ ਕਰ ਰਹੇ ਨੇ, ਜਾਨਾਂ ਆਪਦੀ ਤਲੀ ਤੇ ਰੱਖੀ ਬੈਠੇ ਨੇ, ਪਰ ਇਹ ਸ਼ਖਸ ਹਜੇ ਵੀ ਕਿਸਾਨਾਂ ਨੂੰ ਹਮੇਸ਼ਾ ਗਲਤ ਕਹਿੰਦਾ, ਸਿਮਰਨਜੀਤ ਸਿੰਘ ਮਾਨ ਨੂੰ ਹਮੇਸ਼ਾ ਗਲਤ ਕਹਿੰਦਾ। ਫੋਨ ਤੇ ਵੀ ਇਹਦੇ ਨਾਲ ਇੱਕ ਇੱਕ ਵਾਰ ਗੱਲ ਹੋਈ ਸੀ ਮੇਰੀ, ਇਹਨਾਂ ਨੇ ਮੇਰੀਆਂ ਗੱਲਾਂ ਦਾ ਚੰਗੀ ਤਰ੍ਹਾਂ ਜਵਾਬ ਦਿੱਤਾ ਨਹੀਂ। ਹੁਣ ਤੁਸੀਂ ਕਹਿ ਦਿੰਦੇ ਅਸੀਂ ਹਰ ਮੁੱਦੇ ਤੇ ਗੱਲ ਕਰਦੇ ਆ। ਮੈਂ ਗੱਲ ਕਰਨੀ ਚਾਹੀ, ਪਰ ਇਹਨਾਂ ਨੇ ਫੋਨ ਕੱਟਤਾ, ਚੰਗੀ ਤਰ੍ਹਾਂ ਮੇਰੇ ਨਾਲ ਗੱਲ ਕੀਤੀ ਨਹੀਂ। ਕਿ ਥੋੜ੍ਹਾ ਟਾਈਮ ਹੀ ਹੈ, ਕਿਸਾਨ ਭਾਈ ਵੀ ਉੱਧਰੋਂ ਫ੍ਰੀ ਹੋ ਜਾਣਗੇ, ਮੁੜ ਕੇ ਤੇਰੇ ਕੰਨੀ ਡਿਊਟੀ ਲੱਗੂ। ਊਂ ਤਾਂ ਸਾਰੇ ਕਹਿੰਦੇ ਨੇ ਕਿ ਇਹ ਮੈਂਟਲੀ ਅਪਸੈਟ ਨੇ। ਇਹਨਾਂ ਦੇ ਮੂੰਹੋਂ ਕਿਸੇ ਇੱਕ ਬੰਦੇ ਦੀ ਤਾਰੀਫ ਨਹੀਂ ਹੁੰਦੀ। ਹਰ ਇੱਕ ਨੂੰ, ਜਿੰਨੀਆਂ ਵੀ ਤੁਸੀਂ ਦੇਖੋਗੇ, ਹਰ ਇੱਕ ਨੂੰ ਹਮੇਸ਼ਾ ਗਲਤ ਬੋਲਦੇ ਨੇ। ਮੈਂਟਲੀ ਅਪਸੈਟ ਹੋਏ ਵੇ ਨੇ, ਉਮਰ ਦੇ ਹਿਸਾਬ ਦੇ ਨਾਲ ਹਾਰਡ ਡਿਸਕ ਸਾਡੀ ਘੱਟ ਘਸ ਜਾਂਦੀ ਹੈ। ਉਹੀ ਹਾਲਾਤ ਇਹਨਾਂ ਦੇ ਨਾਲ ਹੋਏ ਵੇ ਨੇ।